ਸਤਿ ਸ੍ਰੀ ਅਕਾਲ ਦੋਸਤੋ, ਆਹ ਦੇਖੋ, ਮੁਰਗੀ ਨੂੰ ਫਰੀ ਰੇਂਜ 'ਚ ਬਾਹਰ ਛੱਡ ਰਿਹਾ ਹਾਂ। ਦੇਖੋ, ਮੁਰਗੀਆਂ ਕਿੱਦਾਂ ਅੰਦਰੋਂ ਬਾਹਰ ਨਿਕਲ ਰਹੀਆਂ ਹਨ। ਤਾਂ ਫਰੀ ਰੇਂਜ ਦੇ ਪਾਲਣ ਦੇ ਕਾਫੀ ਫਾਇਦੇ ਹਨ। ਦੇਖੋ, ਫਰੀ ਰੇਂਜ 'ਚ ਮੁਰਗੀਆਂ ਖਾ ਪੀ ਰਹੀਆਂ ਹਨ। ਤਾਂ ਮੁਰਗੀਆਂ ਨੂੰ ਜਲਦੀ ਬਿਮਾਰੀ ਵੀ ਨਹੀਂ ਆਉਂਦੀ ਫਰੀ ਰੇਂਜ ਮੁਰਗੀ ਪਾਲਣ 'ਚੋਂ। ਇੱਕ ਤਾਂ ਫਰੀ ਰੇਂਜ ਪਾਲਣ 'ਚੋਂ ਮੁਰਗੀਆਂ ਦੀ ਫੀਡ ਦੀ ਬਚਤ ਘੱਟ ਹੁੰਦੀ ਹੈ। ਜਿਹੜੀ ਫੀਡ ਆਪਾਂ ਬਾਜ਼ਾਰੋਂ ਮਹਿੰਗੇ ਰੇਟ 'ਚ ਲਿਆਉਂਦੇ ਹਾਂ, ਤਾਂ ਫੀਡ ਦੀ ਬਚਤ ਵੀ ਫਰੀ ਰੇਂਜ 'ਚ ਘੱਟ ਹੁੰਦੀ ਹੈ। ਤਾਂ ਦੂਜਾ ਨੰਬਰ, ਫਰੀ ਰੇਂਜ 'ਚ ਮੁਰਗੀ ਪਾਲਣ 'ਤੇ ਬਿਮਾਰੀ ਵੀ ਘੱਟ ਆਉਂਦੀ ਹੈ, ਤਾਂ ਮੁਰਗੀ ਦਾ ਸਰੀਰ ਤੰਦਰੁਸਤ ਰਹਿੰਦਾ ਹੈ ਤੇ ਮੀਟ ਵੀ ਮੁਰਗੀ ਦਾ ਸਵਾਦਹੀਨ ਬਣਦਾ ਹੈ। ਤਾਂ ਜਿਹੜੇ ਵੀਰ ਫਾਰਮਾਂ 'ਚ ਮੁਰਗੀ ਪਾਲਦੇ ਹਨ, ਤਾਂ ਉਹਨਾਂ ਦਾ ਮੀਟ ਸਵਾਦ ਨਹੀਂ ਬਣਦਾ। ਤਾਂ ਫਰੀ ਰੇਂਜ ਵਿੱਚ ਸਾਰੇ ਮੁਰਗੀ ਨੂੰ ਪੌਸ਼ਟਿਕ ਤੱਤ ਬਾਹਰੋਂ ਮਿਲਦੇ ਹਨ, ਕੀੜੇ ਮਕੌੜੇ ਖਾਂਦੀਆਂ ਹਨ ਤੇ ਮੁਰਗੀ ਦੀ ਸਿਹਤ ਵੀ ਕਾਮਯਾਬ ਰਹਿੰਦੀ ਹੈ। ਹੋਰ ਵੀ ਫਰੀ ਰੇਂਜ ਦੇ ਕਾਫੀ ਫਾਇਦੇ ਹਨ, ਪਰ ਤੁਹਾਨੂੰ ਅਗਲੀਆਂ ਵੀਡੀਓ 'ਚੋਂ ਸਮੇਂ ਸਮੇਂ ਸਿਰ ਦੱਸਦੇ ਰਹਾਂਗੇ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਤਾਂ ਜੋ ਹੋਰ ਸੱਜਣ ਵੀਰਾਂ ਨੂੰ ਪਤਾ ਚੱਲ ਸਕੇ ਕਿ ਫਰੀ ਰੇਂਜ ਦੇ ਪਾਲਣ ਦੇ ਮੁਰਗੀ ਦੇ ਕਿੰਨੇ ਫਾਇਦੇ ਹਨ। ਦੇਖੋ, ਪਾਣੀ ਵੀ ਨਹੀਂ ਪਿਲਾਇਆ, ਪਾਣੀ ਵੀ ਖੇਤ 'ਚੋਂ ਆਪਣੇ ਆਪ ਮੁਰਗੀਆਂ ਪੀ ਰਹੀਆਂ ਹਨ। ਇੱਧਰ ਪੱਠੇ ਵੀ ਖਾ ਰਹੀਆਂ ਹਨ। ਫਰੀ ਰੇਂਜ 'ਚ ਮੁਰਗੀਆਂ ਛੱਡੀਆਂ।
ਤਾਂ ਮੇਨ ਮੁੱਦਾ ਹੈ, ਫਰੀ ਰੇਂਜ ਪਾਲਣ ਦੇ ਕਾਫੀ ਫਾਇਦੇ ਹਨ, ਨੁਕਸਾਨ ਕੋਈ ਨਹੀਂ। ਤਾਂ ਜਿਹੜੇ ਸੱਜਣ ਵੀਰਾਂ ਕੋਲ 50 ਜਾਂ 100 ਮੁਰਗੀ ਹੈ, ਉਹ ਫਰੀ ਰੇਂਜ ਵਿੱਚ ਹੀ ਮੁਰਗੀ ਪਾਲਣ, ਤਾਂ ਜੋ ਮੁਰਗੀਆਂ ਇੱਕ ਤਾਂ ਬਿਮਾਰੀ ਤੋਂ ਬਚੀਆਂ ਰਹਿਣ, ਦੂਜਾ ਮੁਰਗੀਆਂ ਨੂੰ ਬਾਹਰ ਦੇ ਕੀੜੇ ਮਕੌੜੇ ਖਾਣ ਨੂੰ ਮਿਲਣਗੇ ਤਾਂ ਮੁਰਗੀਆਂ ਦਾ ਸਰੀਰ ਤੰਦਰੁਸਤ ਰਹੇਗਾ, ਤਾਂ ਮੁਨਾਫਾ ਵੀ ਜ਼ਿਆਦਾ ਕਮਾ ਪਾਣਗੇ। ਤਾਂ ਇਸ ਕਰਕੇ ਫਰੀ ਰੇਂਜ ਮੁਰਗੀ ਪਾਲਣ ਲਈ ਬਹੁਤ ਹੀ ਲਾਭਦਾਇਕ ਹੈ। ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਹੋਰ ਸੱਜਣ ਵੀਰਾਂ ਨੂੰ ਪਤਾ ਚੱਲ ਸਕੇ ਕਿ ਫਰੀ ਰੇਂਜ ਦੇ ਪਾਲਣ ਦੇ ਕਿੰਨੇ ਫਾਇਦੇ ਹਨ।